ਬਦਮਾਸ਼ ਡਰਾਈਵਰ ਤੋਂ ਟਰੱਕ ਖੋਹ ਹੋਏ ਫਰਾਰ।
ਜੋ ਟਰੱਕ ਵਿੱਚ ਸਵਾਰ ਵਿਅਕਤੀ ਸਨ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਹ ਟਰੱਕ ਚੋਰੀ ਦਾ ਹੈ।
ਪਹਿਲਾਂ ਕੀਤੀ ਢਾਬੇ ਤੇ ਕੁੱਟਮਾਰ, ਫਿਰ ਵੱਡੀ ਵਾਰਦਾਤ ਨੂੰ ਦਿੱਤਾ ਅੰਜਾਮ।
ਅਤੇ ਦੋ ਵਿਅਕਤੀ ਜਿਹੜੇ ਫਰਾਰ ਹੋ ਗਏ ਸੀ ਮੌਕੇ ਤੇ ਸਕਾਰਪੀਓ ਗੱਡੀ ਲੈ ਕੇ, ਤੇ ਉਹਨਾਂ ਦੀ ਵੀ ਅਰੈਸਟ ਜਲਦੀ ਜਲਦੀ ਪਾਈ ਜਾਵੇਗੀ।
ਪੁਲਿਸ ਨੇ ਲੁਟੇਰੇ ਕੀਤੇ ਗ੍ਰਿਫਤਾਰ, ਕੀਤੇ ਵੱਡੇ ਖੁਲਾਸੇ।
ਇਹਨਾਂ ਨੇ ਟਰੱਕ ਉੱਥੋਂ ਖੋਹ ਕੇ ਮੁਲਤਾਨੀ ਢਾਬੇ ਤੋਂ ਖੋਹਿਆ ਸੀਗਾ ਤੇ ਇੱਥੇ ਇਹਨਾਂ ਦੀ ਅਰੈਸਟ ਪਾਈ ਗਈ।
ਜੀ ਹਾਂ, ਸ਼ਰੇਆਮ ਪੰਜਾਬ 'ਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਕੁਝ ਬਦਮਾਸ਼ਾਂ ਵੱਲੋਂ ਢਾਬੇ ਤੇ ਮੌਜੂਦ ਇੱਕ ਟਰੱਕ ਡਰਾਈਵਰ ਦੀ ਪਹਿਲਾਂ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ, ਉਸ ਨੂੰ ਗਾਲਾਂ ਕੱਢੀਆਂ ਗਈਆਂ। ਇੱਥੇ ਹੀ ਬਸ ਨਹੀਂ, ਇਹਨਾਂ ਬਦਮਾਸ਼ਾਂ ਨੇ ਡਰਾਈਵਰ ਨੂੰ ਟਰੱਕ ਤੋਂ ਥੱਲੇ ਸੁੱਟ ਲਿਆ, ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਇਹ ਬਦਮਾਸ਼ ਉਸ ਦਾ ਟਰੱਕ ਖੋਹ ਕੇ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ। ਇਸ ਦੌਰਾਨ ਜਦੋਂ ਟਰੱਕ ਤੇ ਸਵਾਰ ਇਹਨਾਂ ਬਦਮਾਸ਼ਾਂ ਨੂੰ ਨਾਕੇ ਤੇ ਰੋਕਿਆ ਗਿਆ, ਪੁਲਿਸ ਵੱਲੋਂ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ ਤਾਂ ਇਹਨਾਂ ਲੁਟੇਰਿਆਂ ਨੇ ਪੁਲਿਸ ਸਾਹਮਣੇ ਆਪਣਾ ਗੁਨਾਹ ਕਬੂਲ ਕਰ ਲਿਆ ਕਿ ਉਹਨਾਂ ਵੱਲੋਂ ਇਸ ਟਰੱਕ ਨੂੰ ਖੋਹ ਕੇ ਲਿਆਂਦਾ ਗਿਆ, ਲੁੱਟ ਕਰਕੇ ਲਿਆਂਦਾ ਗਿਆ। ਇਹ ਵੱਡੀ ਵਾਰਦਾਤ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਈ ਹੈ, ਜਿੱਥੇ ਪੁਲਿਸ ਵੱਲੋਂ ਰਾਜਪੁਰਾ ਰੋਡ ਤੇ ਪੈਂਦੇ ਮੁਲਤਾਨੀ ਢਾਬੇ ਤੇ ਲੁਟੇਰਿਆਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਮੌਕੇ ਤੇ ਟਰੱਕ ਸਮੇਤ ਤਿੰਨ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ, ਜਦਕਿ ਦੋ ਲੁਟੇਰੇ ਮੌਕੇ ਤੋਂ ਸਕਾਰਪੀਓ ਗੱਡੀ 'ਚ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਕੱਲ੍ਹ ਮਿਤੀ 19/2/2025 ਨੂੰ ਵਕਤ ਕਰੀਬ ਰਾਤ ਦਾ ਹੋਏਗਾ, ਅਸੀਂ ਨਾ ਨਾਕਾਬੰਦੀ ਟੀ ਪੁਆਇੰਟ ਤਰਖਾਣ ਮਾਜਰਾ ਕੀਤੀ ਸੀ। ਇੱਕ ਟਰੱਕ ਨੰਬਰੀ PB 11 DH 7655 ਇੱਧਰੋਂ ਸਰਹੰਦ ਸਾਈਡ ਤੋਂ ਆਇਆ, ਜਿਹੜਾ ਕਿ ਅਸੀਂ ਨਾਕਾਬੰਦੀ ਪੁਲਿਸ ਪਾਰਟੀ ਦੇ ਸਹਿਯੋਗ ਨਾਲ ਕੀਤੀ ਸੀ। ਇਸ ਨੂੰ ਰੋਕਿਆ ਗਿਆ ਤੇ ਜੋ ਟਰੱਕ ਵਿੱਚ ਸਵਾਰ ਵਿਅਕਤੀ ਸਨ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਹ ਟਰੱਕ ਚੋਰੀ ਦਾ ਹੈ, ਜਿਸ ਸੰਬੰਧੀ ਮੁਕੱਦਮਾ ਨੰਬਰ 15 ਮਿਤੀ 19/2/2025 ਅਧੀਨ ਧਾਰਾ 304 ਜੀਵਨ 2 ਕੌਮਾ 317 BNS ਤਹਿਤ ਥਾਣਾ ਸਰਹੰਦ ਵਿਖੇ ਦਰਜ ਰਜਿਸਟਰ ਹੋਇਆ ਹੈ। ਇਹ ਤਿੰਨ ਵਿਅਕਤੀ ਦੇ ਖਿਲਾਫ ਅਤੇ ਦੋ ਵਿਅਕਤੀ ਜਿਹੜੇ ਫਰਾਰ ਹੋ ਗਏ ਸੀ ਮੌਕੇ ਤੇ ਸਕਾਰਪੀਓ ਗੱਡੀ ਲੈ ਕੇ, ਤੇ ਉਹਨਾਂ ਦੀ ਵੀ ਅਰੈਸਟ ਜਲਦੀ ਜਲਦੀ ਪਾਈ ਜਾਵੇਗੀ। ਤੇ ਇਹਨਾਂ ਨੇ ਟਰੱਕ ਉੱਥੋਂ ਖੋਹ ਕੇ ਮੁਲਤਾਨੀ ਢਾਬੇ ਤੋਂ ਖੋਹਿਆ ਸੀਗਾ ਤੇ ਇੱਥੇ ਇਹਨਾਂ ਦੀ ਅਰੈਸਟ ਪਾਈ ਗਈ। ਹੈਂ, ਇਹ ਟਰੱਕ ਖੜਾ ਜੀ, ਇੱਧਰੋਂ ਦਿਖਾ ਦਿਓ, ਆਹ ਟਰੱਕ ਨੰਬਰ ਹੈ। ਇਹ ਅੱਗੇ ਇਹਨਾਂ ਦੀ ਪੜਤਾਲ ਤਫਤੀਸ਼ ਜਾਰੀ ਹੈ, ਚੱਲ ਰਹੀ ਹੈ ਜੀ।
ਇਹ ਖੋਹ ਕੇ ਭੱਜੇ ਸੀਗੇ ਜੀ, ਇਹ ਕੀ ਹੈ?
ਹਾਂ, ਖੋਹ ਕੇ ਭੱਜੇ ਸੀ ਜੀ ਉਹ। ਇਹ ਡਰਾਈਵਰ ਨੂੰ ਧੱਕੇ ਮੁੱਕੀ ਮਾਰ ਕੇ ਤੇ ਗਾਲੀ ਗਲੋਚ ਕਰਕੇ ਡਰਾਈਵਰ ਨੂੰ ਥੱਲੇ ਉਤਾਰ ਲਿਆ ਤੇ ਉਸ ਤੋਂ ਖੋਹ ਕੇ ਇਹ ਤਿੰਨ ਬੰਦੇ ਚਲੇ ਗਏ ਤੇ ਗੱਡੀ 'ਚ ਇਹ ਤੇ ਦੋ ਬੰਦੇ ਸਕਾਰਪੀਓ ਲੈ ਕੇ ਉੱਥੋਂ ਇੱਧਰ ਉੱਧਰ ਹੋ ਗਏ ਕਿਤੇ, ਉਹਨਾਂ ਦੀ ਅਰੈਸਟ ਪਾਣੀ ਬਾਕੀ ਹੈ।
ਵਾਕਈ ਹੀ ਇਹ ਵਾਰਦਾਤ ਬੇਹੱਦ ਹੈਰਾਨ ਕਰ ਦੇਣ ਵਾਲੀ ਹੈ। ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਆਖਰ ਇਹਨਾਂ ਬਦਮਾਸ਼ਾਂ ਵੱਲੋਂ ਕਿਉਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ? ਆਖਰ ਟਰੱਕ ਲੁੱਟ ਕੇ ਇਹਨਾਂ ਵੱਲੋਂ ਕੀਤਾ ਕੀ ਜਾਣਾ ਸੀ? ਕੀ ਇਸ ਤੋਂ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਨੂੰ ਇਹ ਮੁਲਜ਼ਮ ਅੰਜਾਮ ਦੇ ਚੁੱਕੇ ਨੇ? ਅਜਿਹੇ ਕਈ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਪੁਲਿਸ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਣਗੇ। Jagbani ਟੀਵੀ ਲਈ ਗੁਰਭੇਜ ਸਿੰਘ ਦੀ ਰਿਪੋਰਟ।